ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਣ ਲੁਡਾਈਐ ਨੂੰ ਮੁੱਖ ਰੱਖਦਿਆਂ ਹੋਇਆਂ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਤੁਹਾਡੇ ਦਿੱਤੇ ਸਹਿਯੋਗ ਦੇ ਨਾਲ ਹੁੰਦੀਆਂ ਵਾ। ਇਹ ਵੀਰ ਜੀ ਨੇ ਮੈਨੂੰ ਬੇਨਤੀ ਕੀਤੀ ਸੀ ਕਿ ਇਹ ਪਰਿਵਾਰ ਨੂੰ ਬਹੁਤ ਤੰਗੀ ਆ ਰਹੀ ਆ। ਇਹਨਾਂ ਦਾ ਬਾਥਰੂਮ ਜਿਹੜਾ ਵਾ, ਉਹ ਬਹੁਤ ਛੋਟਾ ਬਣਿਆ ਹੋਇਆ ਵਾ। ਪਰਿਵਾਰ ਬਹੁਤ ਗਰੀਬ ਆ, ਵੀ ਬਾਥਰੂਮ ਵੀ ਨਹੀਂ ਬਣਾ ਸਕਦੇ, ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲਦਾ ਆ। ਮਾਤਾ ਜੀ ਬਜ਼ੁਰਗ ਆ, ਉਹ ਘਰਾਂ ਦਾ ਕੰਮ ਕਰਦੇ ਸੀ, ਉਹਨਾਂ ਨੇ ਛੱਡ ਦਿੱਤਾ ਕੰਮ। ਇਹ ਵੀਰ ਦਰਬਾਰ ਸਾਹਿਬ ਦੇ ਕੋਲ ਜਿਹੜੀਆਂ ਬਾਹਰ ਦੁਕਾਨਾਂ ਲੱਗਦੀਆਂ ਸੀ, ਉੱਥੇ ਇਹ ਕੰਮ ਕਰਦਾ ਸੀ। ਉੱਥੋਂ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਦੁਕਾਨਾਂ ਜਿਹੜੀਆਂ ਫੜੀਆਂ ਲੱਗਦੀਆਂ ਸੀ, ਉਹ ਬੰਦ ਕਰਾਤੀਆਂ, ਜਿਹਦੇ ਕਰਕੇ ਵੀਰ ਦਾ ਕੰਮ ਵੀ ਬੰਦ ਹੋ ਗਿਆ। ਤੇ ਹੁਣ ਇਹ ਕੰਮ ਦੀ ਭਾਲ ਵਿੱਚ ਆ। ਗੁਰੂ ਸਾਹਿਬ ਕਿਰਪਾ ਨਾਲ ਇਹਨਾਂ ਨੂੰ ਕੰਮ ਦਵਾ ਰਹੇ ਆ ਕਿਤੇ ਨਾ ਕਿਤੇ। ਤੇ ਹੁਣ ਇਸ ਵਕਤ ਇਹਨਾਂ ਨੂੰ ਜਿਹੜੀ ਬਾਥਰੂਮ ਬਣਾਉਣ ਦੀ ਲੋੜ ਵਾ, ਜਿਸ ਵਾਸਤੇ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ। ਬਾਥਰੂਮ ਦੀਆਂ ਕੰਧਾਂ, ਮਾੜੀ ਜਿਹੀ ਝਾਤੀ ਮਰਾ ਦਿਓ ਬਾਥਰੂਮ ਦੀਆਂ ਕੰਧਾਂ ਵੱਲ, ਬਹੁਤ ਨਿੱਕੀਆਂ ਕੰਧਾਂ ਆ। ਇਹ ਆਪਾਂ ਬਾਥਰੂਮ ਉੱਪਰ ਚੁੱਕ ਕੇ ਛੱਤ ਪਾ ਕੇ ਬੂਹਾ ਲਾ ਦੇਣਾ ਵਾ, ਕਿਉਂਕਿ ਬਜ਼ੁਰਗ ਮਾਤਾ ਜੀ ਆ, ਸਭ ਸਮਝਦਾਰ ਜੇ। ਇਹ ਛੋਟੀ ਜਿਹੀ ਕੰਧ ਵਿੱਚ ਇਸ਼ਨਾਨ ਪਾਣ ਕਰਨਾ, ਜੰਗਲ ਪਾਣੀ ਜਾਣਾ ਬਹੁਤ ਔਖਾ ਹੁੰਦਾ ਆ। ਸੋ ਆਪਾਂ ਇਹਨਾਂ ਨੂੰ ਇੱਕ ਕੋਸ਼ਿਸ਼ ਕਰਨੀ ਹੈ ਕਿ ਆਪਾਂ ਇਹਨਾਂ ਨੂੰ ਇੱਕ ਬਾਥਰੂਮ ਬਣਾ ਦਈਏ। ਇੱਕ ਆਪਾਂ ਤੁਹਾਨੂੰ ਅੰਦਰਲੇ ਕਮਰੇ ਦੇ ਹਾਲਾਤ ਵਿਖਾਉਣੇ ਆ ਵੀ ਛੋਟਾ ਜਿਹਾ ਕਮਰਾ ਬਣਿਆ ਵਾ, ਜਿਹਦੇ ਵਿੱਚ ਇਹ ਰਹਿੰਦੇ ਆ। ਇਹਨਾਂ ਦਾ ਭਰਾ ਵਾ ਇੱਕ, ਉਹ ਦਿਹਾੜੀ ਕਰਦਾ ਵਾ, ਜਿਹਦੇ ਕਰਕੇ ਘਰ ਦਾ ਗੁਜ਼ਾਰਾ ਚੱਲ ਰਿਹਾ ਵਾ। ਤੁਹਾਨੂੰ ਮਾੜਾ ਜਿਹਾ ਮੈਂ ਅੰਦਰਲੇ ਕਮਰੇ ਦੇ ਹਾਲਾਤ ਵੀ ਵਿਖਾ ਦਿੰਦਾ। ਆਹ ਕਮਰੇ ਦੇ ਹਾਲਾਤ ਤੁਹਾਨੂੰ ਮੈਂ ਵਿਖਾ ਰਿਹਾ, ਮਾੜੇ ਜਿਹੇ ਆਓ। ਇਹ ਛੋਟਾ ਜਿਹਾ ਕਮਰਾ ਆ, ਇੱਕ ਮੰਜਾ ਡੱਠਾ ਆ, ਨਾਲ ਹੀ ਅੰਦਰ ਆ ਰਸੋਈ ਦਾ ਸਮਾਨ ਪਿਆ ਜੇ, ਜਿੱਥੇ ਰੋਟੀ ਪਾਣੀ ਬਣਾਉਂਦੇ ਆ। ਅੱਗੇ ਆ ਜਾਓ। ਪੇਟੀ ਪਈ ਆ, ਇੱਕ ਮੰਜਾ ਹੋਰ ਡੱਠਾ ਆ। ਬਿਲਕੁਲ ਛੋਟਾ ਜਿਹਾ ਕਮਰਾ ਬਣਿਆ, ਜਿਹਦੇ 'ਚ ਤਿੰਨ ਜਣੇ ਆ ਪਰਿਵਾਰ ਦੇ, ਇਹ ਰਹਿੰਦੇ ਆ ਤੇ ਰਾਤ ਨੂੰ ਇਹਨਾਂ ਦਾ ਇੱਥੇ ਗੁਜ਼ਾਰਾ ਕਰਨਾ ਬਹੁਤ ਔਖਾ ਵਾ। ਆਪਾਂ ਇਹਨਾਂ ਨੂੰ ਇੱਕ ਬਾਥਰੂਮ ਬਣਾ ਕੇ ਦਈਏ ਅਤੇ ਜੇ ਤੁਹਾਡਾ ਸਹਿਯੋਗ ਹੋਵੇ ਤੇ ਆਪਾਂ ਇਹਨਾਂ ਨੂੰ ਇੱਕ ਕਮਰਾ ਵੀ ਹੋਰ ਬਣਾ ਦਈਏ। ਇਹ ਗੁਰਸਿੱਖ ਪਰਿਵਾਰ ਆ, ਗੁਰਸਿੱਖਾਂ ਦੀ ਬਾਂਹ ਫੜਨੀ ਸਾਡਾ ਸਾਰਿਆਂ ਦਾ ਫਰਜ਼ ਆ ਅਤੇ ਅਸੀਂ ਜਿੰਨੀ ਜਲਦੀ ਹੋ ਸਕਦਾ ਵਾ, ਇਹ ਮੈਨੂੰ ਬਹੁਤ ਦਿਨਾਂ ਦੀ ਬੇਨਤੀ ਕੀਤੀ ਸੀ ਸਿੰਘ ਹੋਣਾਂ ਨੇ ਤੇ ਆਪਾਂ ਇਹ ਬੇਨਤੀ ਨੂੰ ਪ੍ਰਵਾਨ ਕਰੀਏ। ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੰਨਾ ਵੀ ਵੱਧ ਤੋਂ ਵੱਧ ਦਸਵੰਧ ਭੇਜ ਸਕਦੇ ਜੇ, ਦਸਵੰਧ ਭੇਜੋ। ਮੇਰੇ ਨਾਲ ਚੱਲ ਕੇ ਪਰਿਵਾਰ ਦੇ ਘਰ ਦੇ ਹਾਲਾਤ ਵੇਖੋ, ਖੁਦ ਆ ਕੇ ਸਮਾਨ ਸਟਾ ਜਾਓ, ਭਾਵੇਂ ਆ ਕੇ ਨਾਲ ਖੁਦ ਸੇਵਾ ਕਰਾ ਜਾਓ, ਬਹੁਤ ਵਧੀਆ ਹੋਊਗਾ, ਸਾਨੂੰ ਅਗਾੜੀ ਵੀਡੀਓ ਨਹੀਂ ਬਣਾਉਣੀ ਪਊਗੀ। ਜੇ ਨਹੀਂ ਆਓਗੇ ਤੇ ਫਿਰ ਮੈਨੂੰ ਤੁਹਾਨੂੰ ਜਵਾਬ ਦੇਣ ਵਾਸਤੇ ਵੀਡੀਓ ਬਣਾਉਣੀ ਪੈਂਦੀ ਆ ਅਤੇ ਪਰਿਵਾਰ ਦਾ ਮੂੰਹ ਢੱਕਣਾ ਪੈਂਦਾ ਵਾ। ਕਿਉਂ? ਹਰ ਇੱਕ ਪਰਿਵਾਰ ਦੇ ਬੰਦੇ ਦੀ ਆਪਣੀ ਇੱਜ਼ਤ ਹੁੰਦੀ ਹੈ, ਇਸ ਕਰਕੇ ਮੈਂ ਮੂੰਹ ਢੱਕਦਾ ਆ। ਪਰਿਵਾਰ ਦੇ ਕਿਸੇ ਚੀਜ਼ ਦਾ ਮੈਂ ਮੂੰਹ ਨਹੀਂ ਵਿਖਾਉਂਦਾ। ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਉਹ ਮੇਰੇ ਨਾਲ ਚੱਲ ਕੇ ਖੁਦ ਆ ਕੇ ਪਰਿਵਾਰ ਨੂੰ ਮਿਲ ਸਕਦਾ ਆ।
ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਤੁਸੀਂ ਕਰ ਸਕਦੇ ਜੇ ਅਤੇ ਸੇਵਾ ਦੇ ਸਕਦੇ ਜੇ ਅਤੇ ਮੇਰੇ ਨਾਲ ਚੱਲ ਕੇ ਵੀ ਸੇਵਾ ਨਿਭਾ ਸਕਦੇ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।